ਹੰਸਾਲੀ ਸਾਹਿਬ ਦੇ ਮੁਖੀ ਨੇ। ਇੰਨੀ ਸਾਦਗੀ। ਇੱਕ ਵਾਰੀ ਤਾਂ ਕਹਿੰਦੇ ਮੈਂ ਬਾਬਾ ਜੀ ਦੇ ਕੋਲ ਖੜਾ, ਕਹਿੰਦੇ ਮੇਰੇ ਹੱਥ ਤੇ ਨਾ ਉਹ ਘੜੀ ਬੰਨੀ ਹੋਈ ਸੀ, ਉਹਨੂੰ ਕਾਲੇ ਰੰਗ ਦਾ ਉਹ ਸੀ ਪਟਾ, ਚੇਨ ਹੋਣੀ ਹੈ ਜਾਂ ਪਟਾ ਕੋਈ ਲੈਦਰ ਦਾ ਹੋਣਾ।
ਠੀਕ ਹੈ। ਹਾਂਜੀ, ਹਾਂਜੀ।
ਕਹਿੰਦੇ ਮੈਨੂੰ ਕਹਿੰਦੇ ਆਹ ਕੀ ਕਾਲੇ ਜਿਹੇ ਰੰਗ ਦੀ ਘੜੀ ਬੰਨੀ ਹੋਈ, ਲਾਹ ਦੇ। ਕਹਿੰਦੇ ਆਪਾਂ ਕਿਹਾ ਸਤ ਬਚਨ ਜੀ। ਕਹਿੰਦੇ ਆਪਾਂ ਲਾਹਤੀ, ਅੱਜ ਤੱਕ ਘੜੀ ਵੀ ਨਹੀਂ ਬੰਨੀ ਉਹਨਾਂ ਨੇ।
ਜੀ।
ਕਹਿੰਦੇ ਮੈਨੂੰ ਕਿਹਾ ਸੀ ਲਾਹ ਦੇ, ਇਹ ਨਹੀਂ ਸੀ ਕਿਹਾ ਵੀ ਇਹ ਲਾਹ ਕੇ ਕੋਈ ਹੋਰ ਬੰਨ ਲੈ। ਦੇਖੋ, ਤਿਆਗ ਕਰਨਾ ਬੜਾ ਔਖਾ ਹੈ, ਗੱਲਾਂ ਕਰਨੀਆਂ ਸੌਖੀਆਂ ਨੇ।
ਹਾਂਜੀ।
ਨੌਕਰੀ ਛੱਡੀ ਉੱਨੀ ਸੌ ਅਠਾਸੀ ਵਿੱਚ, ਜਦੋਂ ਬਾਬਾ ਜੀ ਨੇ ਕਿਹਾ ਨਾ ਜਾਣਾ ਨਹੀਂ ਉਦੋਂ ਪਰਮਜੀਤ ਬਾਬਾ ਜੀ ਦੀ ਅਠਾਸੀ ਹਜ਼ਾਰ ਰੁਪਇਆ ਤਨਖਾਹ ਸੀ।
ਜੀ। ਉੱਨੀ ਸੌ ਅਠਾਸੀ ਵਿੱਚ?
ਹਾਂਜੀ।
ਤੇ ਅਠਾਸੀ ਹਜ਼ਾਰ ਰੁਪਏ ਤਨਖਾਹ।
ਹਾਂਜੀ। ਬਾਬਾ ਜੀ ਦੱਸਦੇ ਆ, ਕਈ ਵਾਰੀ ਬੱਚਿਆਂ ਨਾਲ ਇਦਾਂ ਹੱਸਣ ਲੱਗ ਜਾਂਦੇ ਕਿ ਮੇਰੀ ਥਾਂ ਤੇ ਜਿਹੜਾ ਮਤਲਬ ਜੋ ਜਿਹੜੀ ਪੋਸਟ ਤੇ ਮੈਂ ਸੀ, ਉਹਦੀ ਢਾਈ ਲੱਖ ਰੁਪਇਆ ਤਨਖਾਹ ਹੈ।
ਅੱਜ ਦੇ ਸਮੇਂ?
ਅੱਜ ਦੇ ਸਮੇਂ 'ਚ।
ਜੀ।
ਉਹ ਛੱਡੀ।
ਹਾਂਜੀ।
ਘਰ ਛੱਡਿਆ।
ਜੀ।
ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਕਦੇ ਉਹਨਾਂ ਨੇ ਵੱਡੇ ਬਾਬਾ ਜੀ ਨੂੰ ਇਹ ਨਹੀਂ ਕਿਹਾ ਵੀ ਸਾਡੇ ਕੋਈ ਬੱਚਾ ਵੀ ਹੋਣਾ ਚਾਹੀਦਾ।
ਜੀ।
ਇਹ ਬਹੁਤ ਵੱਡੀ ਗੱਲ ਹੈ ਵੀ ਮੇਰੀ ਅੱਗੇ ਅੰਸ਼ ਬੰਸ ਚੱਲੇ। ਇੱਕ ਵਾਰੀ ਕਿਸੇ ਸੰਤਾਂ ਨੇ ਕਹਿ ਦਿੱਤਾ ਸੀ ਕਿ ਪਰਮਜੀਤ, ਤੂੰ ਬਾਬਾ ਜੀ ਨੂੰ ਕਹਿ ਵੀ ਕੋਈ ਅੱਗੇ ਹੋਏ ਬੱਚਾ।
ਹਾਂਜੀ।
ਤੈਨੂੰ ਇਹ ਕਹਿੰਦੇ, ਪਰਮਜੀਤ ਮਹਾਰਾਜ ਜੀ ਕਹਿੰਦੇ ਵੀ ਤੁਸੀਂ ਇਹ ਦੱਸੋ ਵੀ ਸਾਧੂ ਦੀ ਸੇਵਾ ਵੱਡੀ ਹੈ ਜਾਂ ਬੱਚੇ ਵੱਡੇ ਨੇ?
ਜੀ।
ਕਿੰਨਾ ਤਿਆਗ ਹੈ, ਕੋਈ ਉਹਨਾਂ ਦਾ ਤਾਂ ਚਰਨਾਂ ਦੀ ਧੂੜ ਨਹੀਂ ਬਣ ਸਕਦੇ ਆਪਾਂ।
ਜੀ।
ਉਹ ਛੱਡਿਆ, ਸਭ ਕੁਝ ਛੱਡਿਆ। ਦੱਸਦੇ ਹੁੰਦੇ ਨੇ, ਕਹਿੰਦੇ ਨਥਲਪੁਰ ਵਾਲੇ ਸੰਤਾਂ ਨੇ ਮੈਨੂੰ ਕਿਹਾ ਸੀ ਸਾਬਣ ਨਹੀਂ ਲਾਣਾ, ਇਹ ਖੁਸ਼ਕੀ ਕਰਦਾ, ਉਹ ਵੀ ਛੱਡਤਾ।
ਜੀ।
ਸਾਬਣ ਵੀ ਨਹੀਂ ਲਾਉਂਦੇ, ਉਹਦੇ ਨਾਲ ਲੱਸੀ ਨਾਲ ਇਸ਼ਨਾਨ ਕਰ ਲੈਂਦੇ ਨੇ, ਕੱਚੀ ਲੱਸੀ ਨਾਲ।
ਜੀ।
ਜਾਂ ਕਿਸੇ ਨਾਲ ਵੀ ਕਰਦੇ ਹੋਣਗੇ।
ਹਾਂਜੀ ਹਾਂਜੀ।
ਉਹ ਜੋ ਉਹਨਾਂ ਨੇ ਕਹਿਤਾ ਵੀ ਛੱਡ ਦੇ, ਨਵਾਂ ਕੱਪੜਾ ਛੱਡਤਾ, ਚਾਹ ਵੀ ਛੱਡ, ਚਾਹ ਵੀ ਨਹੀਂ ਛਕਦੇ।